ਵਿੱਚ ਬੋਲੀਆਂ, ਗਿੱਦਾ, ਢੋਲ ਦੇ ਉੱਪਰ ਭੰਗੜੇ ਪਾਉਂਦੀਆਂ ਮੁਟਿਆਰਾਂ ਨਜ਼ਰ ਆਉਂਦੀਆਂ ਪਈਆਂ ਨੇ। ਇਸ ਮੁਟਿਆਰਾਂ ਦੇ ਨਾਲ ਇਸ ਤੀਜ ਦੇ ਤਿਉਹਾਰ ਦੇ ਵਿੱਚ ਬਜ਼ੁਰਗ ਮਾਤਾਵਾਂ ਦੇ ਵੱਲੋਂ ਵੀ ਬੋਲੀਆਂ ਪਾਈਆਂ ਗਈਆਂ। ਤੀਜ ਦੇ ਤਿਉਹਾਰ ਦੇ ਵਿੱਚ ਛੋਟੇ-ਛੋਟੇ ਬੱਚਿਆਂ ਦੇ ਵੱਲੋਂ ਵੀ ਕੰਪੀਟੀਸ਼ਨ ਕੀਤਾ ਗਿਆ। ਇਸ ਸੰਸਥਾ ਦੇ ਵੱਲੋਂ ਹਮੇਸ਼ਾ ਹੀ ਇੱਕੋ ਮਕਸਦ ਰੱਖਿਆ ਗਿਆ ਹੈ ਕਿ ਪੰਜਾਬ ਦੇ ਕਲਚਰ ਦੇ ਨਾਲ ਪੰਜਾਬੀਆਂ ਨੂੰ ਜੋੜ ਕੇ ਰੱਖਣਾ ਤੇ ਧੀਆਂ ਨੂੰ ਉਹਨਾਂ ਦਾ ਸੱਭਿਆਚਾਰ ਸਿਖਾਉਣਾ। ਪਿਛਲੇ ਲੰਬੇ ਸਮੇਂ ਤੋਂ ਇਸ ਸੰਸਥਾ ਦੇ ਵੱਲੋਂ ਤੀਜ ਦਾ ਤਿਉਹਾਰ ਹਰ ਸਾਲ ਬੜੀ ਧੂਮਧਾਮ ਨਾਲ ਮਨਾਇਆ ਜਾਂਦਾ ਹੈ। ਇਸ ਇਤਿਹਾਸ ਦਾ ਇੱਕੋ ਹੀ ਮਕਸਦ ਹੈ ਕਿ ਆਉਣ ਵਾਲੀਆਂ ਪੀੜ੍ਹੀਆਂ ਨੂੰ ਪਤਾ ਲੱਗ ਸਕੇ ਕਿ ਪੰਜਾਬੀ ਕਲਚਰ ਕੀ ਸੀ, ਕਿਉਂਕਿ ਆਧੁਨਿਕ ਜ਼ਮਾਨੇ ਦੇ ਵਿੱਚ ਲੋਕ ਪੰਜਾਬੀ ਕਲਚਰ ਭੁੱਲਦੇ ਜਾ ਰਹੇ ਹਨ। ਉਸੇ ਚੀਜ਼ ਨੂੰ ਕਾਇਮ ਰੱਖਣ ਵਾਸਤੇ ਇਸ ਸੰਸਥਾ ਦੇ ਵੱਲੋਂ ਵੱਖਰੇ ਵੱਖਰੇ ਉਪਰਾਲੇ ਕੀਤੇ ਜਾਂਦੇ ਹਨ।
ਤੀਆਂ ਦਾ ਤਿਉਹਾਰ ਚਲੋ ਲੱਗਾ ਵੀ ਵਧੀਆ ਵੀ ਬੱਚਿਆਂ ਦਾ ਦਿਲ ਵੀ ਰੱਖਣ ਦੀ ਵਜ੍ਹਾ ਨਾਲ ਵੀ ਪਹਿਲੀਆਂ ਗੱਲਾਂ ਨਹੀਂ ਬਣੀਆਂ। ਪਹਿਲੀਆਂ ਸਿਰਾਂ ਤੇ ਚੁੰਨੀਆਂ, ਫੁਲਕਾਰੀਆਂ, ਠੂਠੀਆਂ ਮਾਰ ਬੁਗਤੀਆਂ ਪਾਉਣੀਆਂ ਤੇ ਚੂੜੀਆਂ ਤੋੜਨੀਆਂ, ਮੇਲੇ 'ਚ ਜਾਣਾ, ਖਾਣਾ ਪੀਣਾ, ਮੌਜ ਕਰਨੀ। ਹੁਣ ਦੀਆਂ ਕੁੜੀਆਂ ਨੂੰ ਤੇ ਆਂਹਦੇ ਹੁੰਦੇ ਰੋਣਾ ਨਹੀਂ ਆਉਂਦਾ ਤੇ ਰੋਣ ਲੱਗਾ ਬੰਦਾ ਮੂੰਹ ਬਣਾ ਲੈਂਦਾ। ਹੁਣ ਦੀਆਂ ਕੁੜੀਆਂ ਨੂੰ ਨੱਚਣਾ ਤੇ ਆਉਂਦਾ ਨਹੀਂ, ਤਾੜੀ ਵੀ ਨਹੀਂ ਮਾਰ ਸਕਦੀਆਂ। ਪਰ ਥੋੜ੍ਹੀ ਜਿਹੀ ਬੋਲੀ ਪਾਈ ਤੇ ਥੋੜ੍ਹੀ ਜਿਹੀ ਖਾ ਗਈਆਂ, ਹਾ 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 ਹੀ ਹੀ, ਬਸ। ਪਹਿਲੀ ਗੱਲ ਨਹੀਂ ਜੇ ਰਹੀ। ਪਰ ਪਹਿਲਾਂ ਜਿਹੜਾ ਪ੍ਰੋਗਰਾਮ ਹੁੰਦਾ ਸੀ ਅੱਜ ਤੋਂ ਕੋਈ 30 ਸਾਲ ਪਹਿਲਾਂ, ਉਹ ਬਹੁਤ ਵਧੀਆ ਹੁੰਦਾ। ਪਿੰਡਾਂ 'ਚ ਝੂਲੇ, ਪੰਘੂੜੇ, ਗੋਲ ਗੱਪੇ ਖਾਣੇ, ਲੱਡੂ ਕਰਾਰੇ ਖਾਣੇ, ਫੁੱਲ ਵੜੀਆਂ ਖਾਣੀਆਂ ਬੱਚਿਆਂ ਨੇ, ਹਾਂਜੀ, ਖੀਰ ਪੂੜੀਆਂ ਬਣਾਉਣੀਆਂ, ਸ਼ਾਮ ਜਾਣਾ, ਰਾਤ ਨੂੰ ਦਿਨ ਡੁੱਬੇ ਆਉਣਾ ਘਰ। ਹੁਣ ਦੀ ਬੀਬੀਆਂ ਤੇ ਦਵਾ ਰੋਟੀ ਪਕਾਉਣੀ ਆ, ਭਾਜੋ ਬੱਚੇ ਰੋਂਦੇ ਨੇ, ਖਾਣ ਪੀਣ ਦਾ ਸ਼ੌਂਕ ਹੈ, ਹੋਰ ਪਿਛਲਾ ਕੋਈ ਸ਼ੌਂਕ ਨਹੀਂ ਰਹਿ ਗਿਆ। ਲੇਡੀ ਸੰਗੀਤ ਜ਼ਰੂਰੀ ਚ ਗੁਰਮੀਤ ਬਾਵਾ ਵਾਲੇ ਵੇਖ ਲਓ।
ਹਾਂ, ਬਿਲਕੁਲ।
ਵੇਖ ਲਓ ਕਿੱਥੋਂ ਸੀ ਉਹ, 15 ਸਾਲਾਂ ਦੀ ਗਾਉਣ ਡਈ ਤੇ ਸਮਾਂ 80 ਸਾਲਾਂ ਦੀ ਉਹ ਪੂਰੀ ਉਹ ਗਾਉਂਦੀ ਹੀ ਚਲੇ ਗਈ ਹੈ। ਗਾਉਣ ਆਪਣੇ ਬੱਚਿਆਂ ਨੂੰ ਵੀ ਇਹੋ ਪ੍ਰੋਗਰਾਮ ਦਿੱਤਾ ਵੀ ਤੁਸੀਂ ਗਾਉਣਾ ਹੀ ਹੈ। ਤੇ ਮੈਂ ਨਹੀਂ ਵੀ ਪੰਜਾਬੀ ਕਲਚਰ ਆਪਣਾ ਗਾਉਣਾ ਨਹੀਂ ਚਾਹੀਦਾ। ਤੇ ਲੋਹੜੀਆਂ ਵੰਡਦੇ ਸਾਡੇ ਤੇ ਕਈ ਧੀ ਨੂੰ ਧੀ ਦੀਆਂ ਲੋਹੜੀਆਂ ਵੰਡਣ ਡਏ ਨੇ। ਖੁਦ ਮੇਰੀ ਗੁੜੀਆ ਨੇ ਸੁਖਣਾ ਸੁੱਖ ਸੁੱਖ ਕੇ ਗੁੜੀਆ ਲਈ। ਅਸੀਂ ਸੱਤ ਭੈਣਾਂ, ਅਸੀਂ ਸੱਤਾਂ ਮੁੰਡਿਆਂ ਤੋਂ ਵੱਧ ਕੇ ਆ ਆਪਣੀ ਮੰਮੀ ਵਾਸਤੇ। ਦੇਖਣਾ ਚਾਹੀਦਾ। ਮੈਂ ਦੱਸਿਆ ਵੀ ਤੁਹਾਨੂੰ ਮੈਂ ਅੱਜ ਤੋਂ ਕੋਈ 15 ਸਾਲ ਬਾਅਦ ਇਹ ਮਾਹੌਲ ਵੇਖਿਆ, ਪਹਿਲੋਂ ਨਹੀਂ ਸੀ। ਪਰ ਉਹ ਗੱਲ ਨਹੀਂ ਬਣੀ ਜਿਹੜੀ ਪਹਿਲੋਂ ਸੀ, ਉਹ ਗੱਲ ਨਹੀਂ। ਆਹ ਗੁੰਮ ਚ ਲੈ ਤਾ, ਬੇਸਮੈਂਟ 'ਚ ਵਾੜਤਾ, ਗੁੜ ਕੇ ਪਸੀਨਾ ਆਉਣ ਡਿਆ, ਬੱਚੇ ਬਾਂ ਬਾਂ ਕਰੇ। ਖੁੱਲੇ 'ਚ ਚਾਹੀਦਾ, ਰੁੱਖਾਂ ਥੱਲੇ ਹਰਿਆਲੀ 'ਚ ਚਾਹੀਦਾ ਪੀਂਘਾਂ ਝੂਟੇ। ਤੇ ਉਹ ਦੱਸੇ ਇੰਨਾ ਕੁ ਮੈਂ ਕਹਿਣਾ।
ਮੇਰਾ ਨਾਮ ਰਵਨੀਤ ਕੌਰ ਹੈ। ਬਹੁਤ ਜ਼ਿਆਦਾ ਜ਼ਰੂਰੀ ਹੈ ਧੀਆਂ ਨੂੰ, ਧੀਆਂ ਦਾ ਤਿਉਹਾਰ ਮਨਾਉਣਾ ਬਹੁਤ ਜ਼ਿਆਦਾ ਜ਼ਰੂਰੀ ਹੈ। ਰਿਸਪੈਕਟ ਮਿਲਦੀ ਹੈ ਧੀਆਂ ਨੂੰ, ਨਾਲੇ ਧੀਆਂ ਸਭ ਕੁਝ ਕਰ ਸਕਦੀਆਂ ਨੇ ਅੱਜ ਦੇ ਜ਼ਮਾਨੇ 'ਚ। ਅੱਜ ਦੇ ਜ਼ਮਾਨੇ ਦੁਖੀ ਨਹੀਂ ਹੁੰਦੇ, ਅੱਜ ਦੇ ਜ਼ਮਾਨੇ ਧੀਆਂ ਨੂੰ ਸਗੋਂ ਪੂਰਾ ਹਾਰ ਸ਼ਿੰਗਾਰ ਕਰਕੇ, ਗੱਡੀਆਂ ਸਜਾ ਕੇ ਧੀਆਂ ਨੂੰ ਘਰ ਲੈ ਕੇ ਆਉਂਦੇ ਆ। ਬਹੁਤ ਵਧੀਆ ਮਨਾਇਆ ਗਿਆ, ਗਿੱਧਾ ਪਾ ਕੇ, ਬੋਲੀਆਂ ਪਾ ਕੇ, ਡੀਜੇ ਤੇ ਡਾਂਸ ਕਰਕੇ, ਹਰ ਚੀਜ਼ ਵਧੀਆ। ਨਹੀਂ ਨਹੀਂ ਨਹੀਂ, ਸ਼ਹਿਰ ਦੇ ਲੋਕਾਂ ਨੂੰ ਸਗੋਂ ਜ਼ਿਆਦਾ ਤੋਂ ਜ਼ਿਆਦਾ ਧੀਆਂ ਦਾ, ਸਾਡੇ ਬੱਚਿਆਂ ਨੂੰ ਪੁੱਛ ਲਓ ਭਾਵੇਂ।
ਪਰ ਲੱਗਦਾ
ਹਾਂਜੀ, ਮੇਰਾ ਵੀ।